ਕੈਂਸਰ ਨੂੰ A I ਨਾਲ ਕਿਵੇਂ ਸੋਲਵ ਕੀਤਾ ਜਾਵੇ, ਤੇ ਉਹ 'ਚ ਥੋੜ੍ਹੀ ਜਿਹੀ ਕਲੈਰਿਟੀ ਦੇ ਦੇਵਾਂ ਵੀ ਕੈਂਸਰ ਦੇ ਬਾਰੇ ਜਾਣਕਾਰੀ A I ਕਿਵੇਂ ਦੇਵੇ।
ਹਾਂਜੀ, ਉਹਦਾ ਇਹੀ ਹੈ ਕਿ ਕੈਂਸਰ A I detect ਕਰ ਦਿੰਦੀ ਹੈ।
ਹੂੰ। ਹਾਂ।
ਤੁਸੀਂ ਜਿਵੇਂ AIIMS Delhi cancer detection A I ਨਾਲ ਕਰਦਾ ਹੈ, ਇਹਦੇ ਤੇ ਉਹਨਾਂ ਪੇਪਰ ਲਿਖੇ ਹੋਏ ਨੇ।
ਓਕੇ।
ਉਹ ਹੁਣ ਏਮਸ ਦਿੱਲੀ ਬਣਾ ਸਕਦਾ, ਸਾਡੇ ਛੋਟੇ ਛੋਟੇ ਹਸਪੀਟਲ ਕੋਲੋਂ ਕਦੋਂ ਆਏਗਾ ਸਾਨੂੰ ਨਹੀਂ ਪਤਾ।
ਠੀਕ ਹੈ।
ਅਸੀਂ ਕਾਫੀ ਵਾਰ ਓਰੀਐਂਟੇਸ਼ਨ ਦੇ ਕੇ ਜਾਂਦੇ ਹਾਂ ਤੇ ਦੱਸ ਦਿੰਦੇ ਹੁੰਦੇ ਹਾਂ ਕਿ ਜਿਵੇਂ ਕੈਂਸਰ, ਬਹੁਤ ਤਰ੍ਹਾਂ ਦੀ ਕੈਂਸਰ ਆਪਣੇ ਇੰਡੀਆ 'ਚ ਜ਼ਿਆਦਾ ਬ੍ਰੈਸਟ ਕੈਂਸਰ ਤੇ ਓਵੇਰੀਅਨ ਕੈਂਸਰ ਜੋ ਸਭ ਤੋਂ ਜ਼ਿਆਦਾ ਪ੍ਰਚਲਿਤ ਹੈ ਆਪਣੇ ਇੱਥੇ।
ਓਕੇ।
ਏਮਸ ਦਿੱਲੀ ਉਹ ਕੀ ਕਰਦਾ ਕਿ ਫੋਟੋ ਖਿੱਚ ਕੇ A I ਦੱਸ ਦਿੰਦੀ ਹੈ ਕਿ ਪੇਸ਼ੈਂਟ ਨੂੰ ਕੈਂਸਰ ਹੈ ਕਿ ਨਹੀਂ ਹੈ, ਬਹੁਤ ਐਕੂਰੇਟਲੀ ਦੱਸ ਦਿੰਦੀ ਹੈ।
ਠੀਕ ਹੈ। ਓਕੇ।
ਉਹਦਾ ਹੁਣ ਮਤਲਬ ਇਹ ਹੈ ਕਿ ਹਰ ਪਿੰਡ, ਛੋਟੇ ਸ਼ਹਿਰ 'ਚ ਤੁਸੀਂ ਇੱਕ ਕੈਂਸਰ ਐਕਸਪਰਟਸ ਨਹੀਂ ਦੇ ਸਕਦੇ, ਪਰ ਤੁਸੀਂ ਇੱਕ A I ਦੇ ਦੇ ਜ਼ਰੂਰ ਸਕਦੇ ਹੋ ਜਿਹੜਾ ਹਰ ਪਿੰਡ ਵਿੱਚ ਬੱਚਾ ਯੂਜ਼ ਕਰ ਸਕਦਾ ਕਿ ਇੱਕ ਅਰਲੀ ਡਿਟੈਕਸ਼ਨ ਨਾਲ ਬਹੁਤ ਸਾਰੀਆਂ ਚੀਜ਼ਾਂ ਦਾ ਹੱਲ ਬਹੁਤ ਸੋਹਣਾ ਨਿਕਲ ਜਾਂਦਾ।
ਹੂੰ। ਬਿਲਕੁਲ।
ਤੇ ਸੇਮ ਹੈ, ਹਰ ਥਾਂ ਤੇ ਅਸੀਂ ਫਾਰਮਿੰਗ ਐਕਸਪਰਟ ਨਹੀਂ ਦੇ ਸਕਦੇ ਜਿਹਨੂੰ ਫਾਰਮਰ ਪੱਤਿਆਂ ਨੂੰ ਕਿੰਨੇ ਤਰ੍ਹਾਂ ਦੇ ਵਾਇਰਲ ਫੰਗਲ ਡਿਸੀਜ਼ ਹੁੰਦੀਆਂ ਨੇ ਜਿਹੜੀਆਂ ਮੈਨੂੰ ਵੀ ਨਹੀਂ ਪਤਾ, ਪਰ ਅਸੀਂ A I train ਕਰ ਸਕਦੇ ਹਾਂ ਜਿਹੜਾ ਹਰ ਪਿੰਡ, ਹਰ ਹਰ ਕਿਸਾਨ ਦੀ ਪੋਕਟ 'ਚ ਹੋਏਗਾ ਕਿ ਮੇਰੇ ਪੱਤੇ ਨੂੰ ਕਿਹੜੀ ਡਿਸੀਜ਼ ਆ।
ਹੂੰ। ਬਿਲਕੁਲ। ਹੂੰ।
ਹੁਣ ਇਹ A I companies ਬਣਾ ਕੇ ਵੇਚ ਰਹੀਆਂ ਨੇ ਆਲਰੇਡੀ, ਇਹ ਨਹੀਂ ਹੈ ਕਿ ਇਹ ਹੈ ਨਹੀਂ।
ਬਿਲਕੁਲ। ਹੂੰ।
ਬਹੁਤ ਸਾਰੀਆਂ ਵੱਡੇ ਵੱਡੇ ਸਟਾਰਟਅਪ ਨੇ ਜਿਹੜੀਆਂ ਫਾਰਮਿੰਗ ਤੇ ਵੇਚ ਰਹੀਆਂ ਨੇ।
ਬਿਲਕੁਲ।
ਕਿਸਾਨਾਂ ਦੇ ਬੱਚੇ ਉਹਨਾਂ ਸਟਾਰਟਅਪ ਕੰਪਨੀ ਦਾ ਹਿੱਸਾ ਨੇ ਕਿ ਨਹੀਂ, ਇਹ ਜਿਵੇਂ ਆਪਣੇ ਡਿਸਕਸ਼ਨ ਦੀ ਗੱਲ ਹੋਣੀ ਚਾਹੀਦੀ ਕਿ ਸਾਡੇ ਬੱਚੇ ਕਿੱਥੇ ਸਟੈਂਡ ਕਰਦੇ ਨੇ, ਕੀ ਉਹ ਸਮਝਦੇ ਨੇ ਇਹ ਬਣਦੀਆਂ ਕਿਵੇਂ ਨੇ, ਕੀ ਉਹ ਇਸ ਦਾ ਇਸ ਨੂੰ ਬਣਾ ਕੇ ਇਸ ਫਿਊਚਰ ਵਿੱਚ ਇਹਦਾ ਹਿੱਸਾ ਬਣ ਸਕਦੇ ਨੇ ਕਿ ਨਹੀਂ, ਹੈ ਨਾ?
ਬਿਲਕੁਲ। ਹੂੰ।
ਇਹ ਸਭ ਚੀਜ਼ਾਂ I think ਜੋ ਜਿਵੇਂ ਸਾਨੂੰ ਸੋਚਣ ਦੀ ਲੋੜ ਹੈ।
ਹੂੰ। ਹੂੰ। ਜਦੋਂ ਤੁਸੀਂ ਇਹ ਜ਼ਿਕਰ ਕਰ ਰਹੇ ਸੀ ਤਾਂ ਮੈਨੂੰ ਯਾਦ ਆ ਗਿਆ, ਤੁਸੀਂ ਕਹਿੰਦੇ ਹੋ ਕਿ ਜਦੋਂ ਨਵੀਂ ਤਕਨੀਕ ਆਉਂਦੀ ਆ ਤੇ ਉਹ ਕੋਈ ਚੀਜ਼ਾਂ ਨੂੰ ਖਤਮ ਕਰੂਗੀ, ਕੋਈ ਨਵੀਆਂ ਸੰਭਾਵਨਾਵਾਂ ਤਿਆਰ ਕਰੂਗੀ।
ਹਾਂਜੀ।
ਬੀ ਆਰ ਚੋਪੜਾ ਪੰਜਾਬ ਦੇ one of the best producer director ਰਹੇ ਨੇ, ਯਸ਼ ਚੋਪੜਾ ਦੇ ਵੱਡੇ ਭਰਾ। ਉਹਨਾਂ ਦੀ ਇੱਕ ਫਿਲਮ ਹੈ ਦਲੀਪ ਕੁਮਾਰ ਹੋਣਾਂ ਦੀ, ਨਇਆ ਦੌਰ, ਤੇ ਉਹ ਕਹਾਣੀ ਬਹੁਤ ਸੋਹਣੀ ਆ।
ਹੂੰ।
ਕਹਾਣੀ ਇਹ ਹੈ ਕਿ ਸ਼ਹਿਰ ਤੋਂ ਪਿੰਡ ਨੂੰ ਜਾਣ ਲਈ ਤਾਂਗੇ ਲੱਗੇ ਹੋਏ ਨੇ ਤੇ ਉੱਥੇ ਜਿਹੜਾ ਉੱਥੋਂ ਦਾ ਜ਼ਿਮੀਂਦਾਰ ਆ ਉਹ ਬੱਸ ਪਾ ਦਿੰਦਾ। ਤਾਂਗੇ ਵਾਲਿਆਂ ਨੂੰ ਲੱਗਦਾ ਕਿ ਬੱਸ ਸਾਡਾ ਸਾਰਾ ਰੁਜ਼ਗਾਰ ਖਾ ਜਾਏਗੀ ਤੇ ਉਹ ਮੁਕਾਬਲਾ ਬਹੁਤ ਚੱਲਦਾ ਹੈ ਤੇ ਅਖੀਰ ਤੇ ਤੈਅ ਇਹ ਹੁੰਦਾ ਆ ਕਿ ਤਾਂਗੇ ਦੀ ਤੇ ਬੱਸ ਦੀ ਆਪਾਂ ਰੇਸ ਲਾਉਂਦੇ ਆ, ਜਿਹੜਾ ਜਿੱਤੂਗਾ ਉਹਦੀ ਸਵਾਰੀ ਰਹਿ ਜਾਏਗੀ। ਤੇ ਅਖੀਰ ਤੇ ਸਿਚੁਏਸ਼ਨ ਇਹ ਬਣਦੀ ਆ ਕਿ ਕਹਾਣੀ ਦਾ ਐਂਡ ਇੱਥੇ ਹੁੰਦਾ ਆ ਕਿ ਜਿੱਥੇ ਉਹ ਬਜ਼ੁਰਗ ਬੰਦਾ ਆ ਕੇ ਦੱਸਦਾ ਹੈ ਵੀ ਦੇਖੋ ਵੀ ਪੁਰਾਣੇ ਨੇ ਵੀ ਨਾਲ ਚੱਲਣਾ ਆ, ਨਵੇਂ ਦਾ ਵੀ ਸਵਾਗਤ ਕਰੋ, ਨਵੇਂ ਦੇ ਨਾਲ ਪੁਰਾਣੀ ਸ਼ੈ ਦੀ ਸੰਭਾਵਨਾ ਨਹੀਂ ਖਤਮ ਹੁੰਦੀ, ਵੀ ਇਹ ਤਾਲਮੇਲ ਲੈ ਕੇ ਚੱਲਣਾ ਪਏਗਾ ਤੇ ਉਹ ਤਾਲਮੇਲ ਜ਼ਰੂਰੀ ਆ। ਪੰਜਾਬ ਦੇ ਅੰਦਰ ਜਦੋਂ ਤੁਸੀਂ ਆਪਣਾ ਪ੍ਰੋਗਰਾਮ ਲੈ ਕੇ ਜਾਂਦੇ ਹੋ, ਬੱਚਿਆਂ ਨੂੰ ਤੁਸੀਂ ਚਾਹੁੰਦੇ ਹੋ ਕਿ ਅਸੀਂ ਸਿੱਖਿਅਤ ਕਰੀਏ ਤੇ ਉਹਦੇ ਵਿੱਚੋਂ ਨਵੀਆਂ ਸੰਭਾਵਨਾਵਾਂ ਦੇਖ ਰਹੇ ਹੋ, ਪਿੰਡਾਂ ਦੇ ਬੱਚਿਆਂ ਦੇ ਵਿੱਚ ਉਹ ਸੰਭਾਵਨਾ ਕਿਸ ਤਰ੍ਹਾਂ ਦੀ ਤੁਹਾਨੂੰ ਨਜ਼ਰ ਆਉਂਦੀ ਆ, ਜਾਂ ਉਹਨਾਂ ਦਾ ਰਿਸਪੌਂਡ ਕਿਹੋ ਜਿਹਾ ਹੁੰਦਾ ਆ, ਜਾਂ ਵੀ ਉਹਨਾਂ ਦੀਆਂ ਕੋਈ ਖਾਸ ਰਿਐਕਸ਼ਨਾਂ ਜਿਹੜੀਆਂ ਤੁਹਾਨੂੰ ਯਾਦ ਰਹੀਆਂ ਹੋਣ ਤੁਹਾਡੇ ਲੇਟੈਸਟ ਐਕਸਪੀਰੀਅੰਸ ਦੇ ਦੌਰਾਨ?
ਥਿੰਕ ਬੱਚੇ ਬਹੁਤ ਕਿਊਰੀਅਸ ਨੇ। ਉਹਨਾਂ ਨੂੰ I think ਕਈ ਵਾਰੀ ਅਸੀਂ ਵੀ ਹੈਰਾਨ ਹੋ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਕਿ ਜੀ ਪਿੰਡਾਂ ਦੇ ਇੱਦਾਂ।
ਓਕੇ।
I think ਹੁਣ ਉਹ ਸਮਾਂ ਨਹੀਂ ਰਹਿ ਗਿਆ, ਭਲੇ ਆਪਾਂ ਪਿੰਡਾਂ 'ਚ ਰਹਿੰਦੇ ਹਾਂ ਬਟ ਐਕਸਪੋਜ਼ਰ ਉਹ ਓਨਾ ਹੀ ਮਿਲਦਾ। ਇੱਕ ਸ਼ਹਿਰ 'ਚ ਬੈਠਾ ਬੱਚਾ ਜਿਹੜਾ ਹੈ, ਹੁਣ ਉਹ ਵਰਲਡ ਨੂੰ ਆਪਣੇ ਹੱਥਾਂ 'ਤੇ ਲੈ ਕੇ ਘੁੰਮ ਰਿਹਾ।
ਠੀਕ ਹੈ। ਹੂੰ।
YouTube ਖੋਲ੍ਹਦਾ ਹੈ, ਉਹਨੂੰ ਉਹਨੂੰ ਅਮੈਰੀਕਾ ਦਾ ਵੀ ਖਬਰਾਂ ਮਿਲਦੀਆਂ ਨੇ, ਉਹਨਾਂ ਨੂੰ ਦੂਸਰੇ ਕਿਸੇ ਮੁਲਕ ਦੀਆਂ ਵੀ ਖਬਰਾਂ ਮਿਲ ਸਕਦੀਆਂ, ਕੈਨੇਡਾ ਦੀਆਂ।
ਹੂੰ। ਬਿਲਕੁਲ।
ਆਪਾਂ ਪਿੰਡ 'ਚ ਬੈਠੇ ਹਾਂ ਇਸ ਵੇਲੇ, ਇੱਥੇ ਵੀ ਬੈਠ ਕੇ ਤੁਸੀਂ ਉਹ ਸਾਰਾ ਕੁਛ ਦੇਖ ਸਕਦੇ ਹੋ, ਰਾਈਟ?
ਹੂੰ। ਹੂੰ।
ਉਹਦੇ ਲਈ ਥੋੜ੍ਹਾ ਅਲੱਗ ਹੋਏਗਾ ਜਿਹਦੇ ਕੋਲ ਫੋਨ ਜਾਂ ਉਹ ਲੈਣ ਦੀ ਵੀ ਸਮਰੱਥਾ ਨਾ ਹੋਵੇ, ਪਰ ਜਿਹਦੇ ਕੋਲ ਵੀ ਸਮਾਰਟਫੋਨ ਐਟਲੀਸਟ ਹੈ, ਤੁਸੀਂ ਇਹ ਸਮਝੋ ਕਿ ਉਹ ਉਹਨੂੰ ਐਕਸਪੋਜ਼ਰ ਤਾਂ ਹੈ ਕਿ ਉਸ ਤੋਂ ਉਸਦੇ ਪਿੰਡ ਤੋਂ ਬਾਹਰ ਜਾਂ ਉਸਦੇ ਸ਼ਹਿਰ ਵਿੱਚ ਜਾਂ ਮੁਲਕ ਦੂਸਰੇ ਮੁਲਕਾਂ 'ਚ ਹੋ ਕੀ ਰਿਹਾ ਹੈ, ਰਾਈਟ?
ਠੀਕ ਹੈ। ਹੂੰ। ਓਕੇ। ਹੂੰ।
ਜਦੋਂ ਸਾਡੇ ਨਾਲ ਬੱਚੇ ਜੁੜਦੇ ਨੇ, ਅਸੀਂ ਉਹਨਾਂ ਨੂੰ ਪੜ੍ਹਾਉਂਦੇ ਹਾਂ, ਉਹਨਾਂ ਦੇ ਸਵਾਲ ਹੁੰਦੇ ਨੇ, ਕੋਈ ਛੋਟੇ ਛੋਟੇ ਬੱਚੇ ਨੇ ਤਾਂ ਉਹ ਸਵਾਲ ਕਰਦੇ ਨੇ ਕਿ ਅਸੀਂ ਇਹਦੇ ਨਾਲ ਕਾਰ ਬਣਾ ਲਵਾਂਗੇ, ਕਿ ਮੈਂ ਇਹਦੇ ਨਾਲ ਰੋਬੋਟ ਬਣਾ ਸਕਦਾ, ਮੈਂ ਵੈਬ ਡਿਵੈਲਪਮੈਂਟ ਕਰਨਾ ਚਾਹੁੰਦਾ, ਕਿ A I ਦੇ ਨਾਲ ਵੈਬ ਡਿਵੈਲਪਮੈਂਟ ਹੋ ਜਾਏਗੀ।
ਹੂੰ। ਓਕੇ। ਠੀਕ ਹੈ। ਹੂੰ।
ਸੋ ਉਹਨਾਂ ਦੇ ਜਿਹੜੇ ਕੁਐਸਚਨਸ ਨੇ, they are curious to. ਉਹ ਵੀ ਜਿੱਦਾਂ ਨਾ ਕਿ ਉਹ ਵੀ ਚਾਹੁੰਦੇ ਨੇ ਕਿ ਅਸੀਂ ਹੁਣ ਇਹਨਾਂ ਚੀਜ਼ਾਂ ਨੂੰ ਸਿੱਖੀਏ।
ਓਕੇ। ਠੀਕ ਹੈ।
ਸਾਡੇ ਵਿੱਚ ਸਾਡੇ ਕੋਰਸ ਵਿੱਚ ਬਹੁਤ ਸਾਰੇ ਬੱਚੇ, I think forty forty percent, forty ਜਾਂ sixty percent, forty forty percent ਜਿਹੜੇ ਨੇ ਉਹ ਰੂਰਲ ਏਰੀਆਜ਼ ਔਰ ਸਰਕਾਰੀ ਸਕੂਲ ਦੇ ਬੱਚੇ ਨੇ।
forty percent, ਹਾਂਜੀ,
ਓਕੇ।
ਐਂਡ ਔਰ ਤੁਸੀਂ ਦੇਖੋ ਕਿ ਬਹੁਤ ਸਾਰੇ ਇੱਦਾਂ ਦੇ ਬੱਚੇ ਨੇ ਜਿਨ੍ਹਾਂ ਕੋਲ ਲੈਪਟਾਪ ਨਹੀਂ ਨੇ, ਉਹ ਦੇ ਜੁਆਇਨ ਵਾਇਆ ਫੋਨ, ਉਹ ਆਪਣੇ ਫੋਨ ਰਾਹੀਂ ਇਹਨਾਂ ਨੂੰ ਜੁਆਇਨ ਕਰਦੇ ਨੇ।
ਠੀਕ ਹੈ।
ਫਿਫਟੀ ਟੂ ਫਿਫਟੀ ਥ੍ਰੀ ਪਰਸੈਂਟ ਬੱਚਿਆਂ ਕੋਲ ਲੈਪਟਾਪ ਨਹੀਂ
ਹੂੰ।
ਹਾਂਜੀ,
ਹੈਗੇ।
ਓਕੇ।
ਸੋ ਉਹਨਾਂ ਨੂੰ ਅਕੋਮੋਡੇਟ ਕਰਨ ਲਈ ਫਿਰ ਅਸੀਂ ਕੀ ਕੀਤਾ ਕਿ ਜਿੱਦਾਂ ਅਸੀਂ ਕਲਾਸ ਲੈਂਦੇ ਹਾਂ, it's like fifty fifty, ਅਸੀਂ ਇੰਗਲਿਸ਼ ਵਿੱਚ ਵੀ ਸਮਝਾਉਂਦੇ ਹਾਂ ਅਤੇ ਪੰਜਾਬੀ ਵਿੱਚ ਵੀ ਸਮਝਾਉਂਦੇ ਹਾਂ ਕਿ ਲੈਂਗੁਏਜ ਦਾ ਬੈਰੀਅਰ ਨਹੀਂ ਹੋਣਾ ਚਾਹੀਦਾ।
ਹੂੰ। ਹੂੰ। ਠੀਕ ਹੈ।
ਅਤੇ ਫਿਰ ਉਹ ਆਪਣੇ ਸਵਾਲ ਵੀ ਪੁੱਛਦੇ ਨੇ ਲੈਕਚਰ ਦੇ ਦੌਰਾਨ ਵੀ, ਜੇ ਉਹਨਾਂ ਨੂੰ ਨਹੀਂ ਸਮਝ ਆਉਂਦਾ ਦੁਬਾਰਾ ਵੀ ਪੁੱਛਦੇ ਨੇ, and sometimes they add on.
ਓਕੇ।
ਜਦੋਂ ਅਸੀਂ ਉਹਨਾਂ ਤੋਂ ਸਵਾਲ ਪੁੱਛਦੇ ਹਾਂ ਪਿਛਲੀ ਪਿਛਲੀ ਕਲਾਸ ਬਾਰੇ, ਉਹਨਾਂ ਕੋਲ ਜਵਾਬ ਹੁੰਦੇ ਨੇ, ਮਤਲਬ ਉਹਨਾਂ ਨੂੰ ਸਮਝ ਆ ਰਿਹਾ।
ਹੂੰ। ਓਕੇ।
ਔਰ ਐਪਲੀਕੇਸ਼ਨਸ ਅਸੀਂ ਵੀ ਇੱਦਾਂ ਦੀਆਂ ਤਿਆਰ ਕਰਦੇ ਨੇ ਕਿ ਉਹ ਆਪਣੇ ਫੋਨ 'ਤੇ ਵੀ ਖੋਲ੍ਹ ਸਕਦੇ ਨੇ, ਕਿ ਉਹਨਾਂ ਨੂੰ ਠੀਕ ਹੈ ਕਿ ਉਹਨਾਂ ਕੋਲ ਲੈਪਟਾਪ ਨਹੀਂ ਹੈ ਫਿਲਹਾਲ ਅਤੇ ਲੈਪਟਾਪ ਦੀ ਜ਼ਰੂਰਤ ਵੀ ਨਹੀਂ ਹੈ।
ਓਕੇ। ਠੀਕ ਹੈ। ਓਕੇ।
ਸੋ ਉਹ ਸਾਨੂੰ ਉਹਨਾਂ ਵੱਲੋਂ ਵੀ ਬਹੁਤ ਪੋਜ਼ੀਟਿਵ ਰਿਸਪੋਂਸ ਮਿਲਿਆ। ਉਹਦੀ ਵਜ੍ਹਾ ਨਾਲ ਅਸੀਂ ਵੀ ਉਤਸ਼ਾਹਿਤ ਹਾਂ ਕਿ ਨਹੀਂ, ਜਿਹੜੇ ਬੈਰੀਅਰ ਤਾਂ ਹਟਾਏ ਜਾ ਸਕਦੇ ਨੇ, ਅਸੀਂ ਵੀ ਉਹਨਾਂ ਨੂੰ ਹਰ ਕਲਾਸ ਵਿੱਚ ਹਟਾਉਂਦੇ ਹਾਂ ਔਰ ਉਹਨਾਂ ਨੂੰ ਅਕੋਮੋਡੇਟ ਕਰਦੇ ਹਾਂ।
ਹੂੰ। ਓਕੇ। ਹੂੰ। ਓਕੇ। ਓਕੇ।
ਹਾਂਜੀ।